ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ। ਆਰਟੀਆਈ ਤੇ ਅਸੀਂ ਮੈਨੂੰ ਲੱਗਦਾ ਅਕਾਲੀ ਦਲ ਨੇ ਮਤਲਬ ਪੰਜ ਛੇ ਸੌ ਐਪਲੀਕੇਸ਼ਨ ਦਿੱਤੀਆਂ, ਇੱਕ ਦਾ ਜਵਾਬ ਨਹੀਂ ਦਿੱਤਾ, ਦਿੰਦੇ ਹੀ ਨਹੀਂ। ਇੰਨੇ ਢੀਠ ਹੈ, ਇੰਨਾ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੈ। ਮੈਨੂੰ ਨਹੀਂ ਪਤਾ ਹਿੰਦੁਸਤਾਨ 'ਚ ਕਿਸੇ ਸਰਕਾਰ 'ਚ ਇਹ ਜਿਹੀਆਂ ਧਾਂਦਲੀਆਂ ਹੋਣ। ਜਿਹੜੀ ਸਭ ਤੋਂ ਵੱਡੀ ਗੱਲ, ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਹੈ, ਇੱਕ ਹੋਰ ਆਰਟੀਆਈ ਜ਼ਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ, ਜਿਹੜੇ ਜਹਾਜ਼ ਤੇ ਗਿਆ, ਉਹਦੀ ਪੇਮੈਂਟ ਕਿਹਨੇ ਕੀਤੀ ਹੈ। ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੀ ਕੈਂਪੇਨ ਵਾਸਤੇ, ਮੁੱਖ ਮੰਤਰੀ ਨੂੰ ਚੱਕਦਾ, ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ, ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆਹ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ। ਉਹ ਤਕਰੀਬਨ ਵੀਹ ਸੀਟਰ ਦਾ ਜੈਟ ਹੈ, ਜਿਹਦਾ ਘੰਟੇ ਦਾ ਕਿਰਾਇਆ ਲੱਖ ਦਸ ਲੱਖ ਰੁਪਏ ਤੋਂ ਘੱਟ ਨਹੀਂ ਹੈ। ਤੁਸੀਂ ਆਰਟੀਆਈ ਤੋਂ ਭੱਜੇ ਦੇ ਦੇਣਗੇ ਨਾ, ਦੇਣਾ ਨਹੀਂ ਹੈ, ਉਹਦਾ ਫਿਰ ਸਾਲ ਬਾਅਦ ਕਢਾਵਾਂਗੇ। ਪਰ ਤੁਸੀਂ ਹੈਰਾਨ ਰਹਿ ਜਾਓਗੇ, ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ, ਭਾਵੇਂ ਮੱਧ ਪ੍ਰਦੇਸ਼ ਪਿਆ, ਜਿੱਥੇ ਵੀ ਗਿਆ, ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ। ਦੂਜੀ ਗੱਲ, ਪੰਜਾਬ ਦੇ ਜਿੰਨੇ ਅਫਸਰ ਹੈ, ਜਿਹੜੇ ਮੇਨ ਸੈਕਟਰੀ ਹੈ, ਆਰਟੀਆਈ ਤੇ ਕਢਾਓ ਕਿ ਕਿੰਨੀ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ। ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ। ਇੱਕ ਜਦੋਂ ਆਪਾਂ ਸਹੁੰ ਚੁੱਕਦੇ ਆਂ, ਓਥ ਆਪਾਂ ਗਵਰਨਰ ਸਾਹਿਬ ਦਿੰਦੇ ਆ, ਕੀ ਲਿਖਿਆ ਹੁੰਦਾ ਉਸ ਚ? ਕਿ ਓਥ ਆਫ ਸੀਕ੍ਰੇਸੀ, ਕਿ ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਹਾਂ, ਕਿ ਸਾਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਹਾਂ ਉਹ ਇੱਕ ਸੀਕ੍ਰੇਟ ਡਾਕੂਮੈਂਟ ਹੈ ਸਟੇਟ ਦਾ, ਤੁਸੀਂ ਉਸ ਸੀਕ੍ਰੇਸੀ ਨੂੰ ਕਾਇਮ ਕਰਨਾ ਹੈ। ਇੱਥੇ ਕੀ ਹੈ ਕਿ ਇੱਥੇ ਤਾਂ ਸਾਰੀ ਦਫ਼ਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜ੍ਹਦਾ, ਤੇ ਮਿਨਿਸਟਰ ਦੀ ਕੋਈ ਵੈਲਿਊ ਨਹੀਂ ਹੈ। ਫੈਸਲੇ ਕੈਬਨਿਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ, ਹਰ ਮਿਨਿਸਟਰ ਦੇ ਨਾਲ ਮੀਟਿੰਗ 'ਚ ਬੰਦੇ ਬੈਠੇ ਆ। ਤੁਸੀਂ ਕਿਸੇ ਮਰਜ਼ੀ ਅਫਸਰ ਤੋਂ ਪੁੱਛ ਲਓ। ਕਾਨੂੰਨ ਦਾ ਮਤਲਬ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਹੈ, ਕੋਈ ਕਰ ਹੀ ਨਹੀਂ ਸਕਦਾ। ਐਂਡ ਦਲੇਰੀ ਨਾਲ ਕੀਤਾ। ਆਹ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਰਵਾਂਗੇ ਸਰਕਾਰ ਵਿੱਚ। ਤੁਸੀਂ ਦੇਖ ਲਓ, ਸਾਡੇ ਟਾਈਮ ਸਾਡਾ ਮੀਡੀਆ ਦਾ ਬਜਟ ਹੁੰਦਾ ਸੀ ਤੀਹ ਪੈਂਤੀ ਕਰੋੜ ਰੁਪਇਆ। ਆ ਚਾਰ ਸਾਲਾਂ ਦੇ ਅੰਦਰ ਸਾਢੇ ਚਾਰ ਹਜ਼ਾਰ ਕਰੋੜ ਤੱਕ ਖਰਚ ਕੀਤਾ ਇਹਨਾਂ ਨੇ। ਆਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ? ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫੋਲੋ ਨਹੀਂ ਕਰਦੇ।